ਗਈਆਂ ਨਾਨਕੇ?
ਤੁਸੀਂ ਖੁਸ਼ੀ ਮਨਾਓ, ਮੈਂ ਆ ਗਈ ਆ ਮੈਂ ਨਹੀਂ ਤਾਂ ਤੁਸੀਂ ਇੱਕ ਦੂਜੇ ਦੇ ਵਿੱਚ ਵੱਜਦੇ ਰਹਿਣਾ ਸੀ।
ਪੁੱਛ ਆਪਦੀ ਨਾਨੀ ਨੂੰ, ਮੇਰੇ ਤੋਂ ਡਰਦੀ ਆ ਤੇਰੀ ਨਾਨੀ, ਪੁੱਛ।
ਨਾਨੀ ਜੀ, ਤੁਸੀਂ ਮਾਰ
ਤੇਰੀਆਂ ਭੈਣਾਂ ਲੇਟ ਉੱਠੀਆਂ ਈ।
ਇਹਨਾਂ ਨੂੰ ਉਦੋਂ ਪਤਾ ਲੱਗੂਗਾ ਜਦੋਂ ਬਗਾਨੇ ਘਰੇ ਜਾ ਕੇ ਉਹਨਾਂ ਨੇ ਖਿੱਚ ਖਿੱਚ ਕੇ ਠਾਇਆ।
ਸਾਡੇ ਕੰਮ ਵਾਲੀ, ਸਾਡੀ ਕੰਮ ਵਾਲੀ ਵੀ ਚੱਲੀ ਬਗਾਨੇ ਘਰੇ।
ਤੂੰ ਐਵੇਂ ਤਾਂ ਨਹੀਂ ਜਾਂਦੀਆਂ।
ਬੱਬੇ, ਤੂੰ ਕੀ ਗੱਲ, ਸਾਡੀ ਕੰਮ ਵਾਲੀ ਕਿੱਥੇ ਆ ਭਰਾ? ਸਾਡੀ ਕੰਮ ਵਾਲੀ ਕਿੱਥੇ? ਮੰਮੀ, ਤੈਨੂੰ ਪਤਾ ਮੋਟੇ ਨੇ ਕੱਲ ਦੀ ਰੋਟੀ ਨਹੀਂ ਖਾਧੀ ਗੀ, ਡਾਈਟ ਤੇ ਆ।
ਕਿੰਨਾ ਦਾ ਤਾਂ ਕਰਦਾ ਕੌਫੀ ਦਾ ਪੀ ਲੈਂਦਾ, ਕੋਈ ਡਾਈਟ ਉਹਦੀ ਕੀ ਪੀਂਦੇ ਆ ਵੀ ਤਾਂ ਕੱਲਾ ਬਾਟਾ ਹੁੰਦਾ ਵੀ ਫੜਿਆ ਹੱਥ 'ਚ।
ਹਾਂ, ਤੇ ਤਾਂ ਮੈਂ ਡਾਈਟ ਤੇ ਹੁਣ ਇਹਨੇ ਪਤਲਾ ਹੋ ਜਾਣਾ ਈ।
ਮੈਂ ਸ਼ਰਤ ਲਾ ਕੇ ਕਹਿੰਦੀ, ਜੇ ਇੱਕ ਕਿਲੋ ਵੀ ਘਟ ਗਏ ਨਾ।
Bye bye.
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
Bye bye. ਲੈ ਤੁਹਾਨੂੰ ਬੰਦੇ ਵਿਖਾਉਣਾ ਕਿੰਨੇ ਸਵੇਰ ਸਵੇਰ ਲੱਗੇ ਹੁੰਦੇ ਚੋਣ। ਇੱਕ ਤਾਂ ਆ ਰਿਹਾ ਸਾਬੀ, ਠੀਕ ਆ, ਰਾਜੂ, ਇੱਧਰ ਇੱਕ ਸਾਡੀ ਕੰਮ ਵਾਲੀ ਲੱਗੀ ਆ, ਤੇ ਤਿੰਨ ਤਾਂ ਇਹ ਜਣੇ ਹੋ ਗਏ। ਗੁੱਡ ਮਾਰਨਿੰਗ ਜੀ। ਓਏ ਗਟੂਆ ਕਿਵੇਂ ਆ ਉਰੇ? ਤੂੰ ਕਿਵੇਂ ਟੇਢਾ ਟੇਢਾ ਵੇਹਨੀ ਨੀ? ਗਾਂਹ ਜਾ ਕੇ ਸਾਡਾ ਇੱਕ ਹੋਰ ਬੰਦਾ ਆ ਜਾਂਦਾ ਜੇ। ਇਹ ਸਾਡੇ ਘਰ ਦੀ ਛੋਟੀ ਮੰਮੀ, ਇਹ ਵੀ ਲੱਗੀ ਹੋਈ ਆ। ਓਏ ਪੁਚਕੂ, ਦੰਦ ਅੰਦਰ ਕਰੋ। ਮਾੜੀ ਹੈਬਿਟਸ, ਬੈਡ ਹੈਬਿਟਸ। ਅੱਛਾ, ਪਰਮਨੈਂਟ ਹੀ ਬਾਹਰ ਆ ਪੁੱਤਰ, ਕੋਈ ਗੱਲ ਨੀ, ਤਾਰ ਪਵਾ ਦਿੰਨੇ ਤੈਨੂੰ। ਇਹ ਕੱਲੇ ਆ ਗਾਈਆਂ ਚੋਂਦੇ ਆ ਜੇ ਹਨਾ, ਪੰਜ ਜਣੇ ਲੱਗੇ ਹੁੰਦੇ ਚੋਣੇ।
ਆ ਗਈਆਂ ਨਾਨਕੇ?
ਤੁਸੀਂ ਖੁਸ਼ੀ ਮਨਾਓ, ਮੈਂ ਆ ਗਈ ਆ ਮੈਂ ਨਹੀਂ ਤਾਂ ਤੁਸੀਂ ਇੱਕ ਦੂਜੇ ਦੇ ਵਿੱਚ ਵੱਜਦੇ ਰਹਿਣਾ ਸੀ। ਹੁਣ ਤੁਹਾਡੇ ਮੂੰਹਾਂ ਤੋਂ।
ਸਾਡੇ ਮੂੰਹਾਂ ਤੇ ਕੀ ਰੌਣਕ ਆ ਗਈ ਆ?
ਹਾਂ।
ਉਹ ਆ ਗਈ ਆ ਰੌਣਕ। ਜਾ ਤੂੰ ਤੁਰ ਜਾ, ਲੱਥੇ ਨਾ ਖਾਈ, ਲੱਥੇ ਨਾ ਖਾਈ ਆਪਦੀ ਨਾਨੀ ਨੂੰ। ਮੈਂ ਨਾਨੀ ਤੈਨੂੰ ਤੈਨੂੰ ਪਤਾ ਮੈਂ ਕਿੰਨਾ ਡਰਾ ਕੇ ਰੱਖਦਾ ਵਾਂ, ਤੇ ਤੂੰ ਵੀ ਮੇਰੇ ਤੋਂ ਡਰ ਕੇ ਰਿਹਾ ਕਰ।
ਹਾਂ, ਲਾਲੀ ਜਾਣ ਲੱਗੀ ਸੀ ਉਦੋਂ ਉਦੋਂ ਕਾਹਤੋਂ ਰੋਈ ਜਾਂਦੇ ਸੀ?
ਕੌਣ ਹੋ ਜਾਈ? ਓ ਮੇਰਾ ਮੇਰੇ ਜਾਈ। ਤੂੰ ਤੂੰ ਅੱਜ ਪਾਪੇ ਦੇ ਜਾਣ ਤੇ ਵੀ ਨੀ ਰੋਈ, ਤੈਨੂੰ ਸ਼ਰਮ ਨਹੀਂ ਆਉਂਦੀ ਹੈ? ਤੈਨੂੰ ਤਰਸ ਨਹੀਂ ਆਉਂਦਾ ਤੇ ਪਾਪੇ ਤੇ ਹੈ? ਸਾਰਿਆਂ ਨੂੰ ਕਹਿ Snapchat hello.
Snapchat hello.
Good morning.
Good morning.
Have a nice day.
Have
Prabh ਨੇ ਛੁੱਟੀ ਕੀਤੀ ਤੇ ਸੱਤਰ ਵਾਂ ਛੱਤਰ ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ। ਪੁੱਛ ਆਪਦੀ ਨਾਨੀ ਨੂੰ, ਮੇਰੇ ਤੋਂ ਡਰਦੀ ਆ ਤੇਰੀ ਨਾਨੀ, ਪੁੱਛ।
ਨਾਨੀ ਜੀ, ਤੁਸੀਂ ਮਾਰ ਤੋਂ ਡਰਦੇ ਆ?
ਕਿਉਂ, ਮੈਨੂੰ ਕਾਹਦਾ ਡਰ ਆ? ਇਹ ਡਰਦੇ ਦਾ ਗੂੰ ਨਿਕਲਦਾ ਵਿੱਚ।
ਓਹੋ,
ਉਹਨੂੰ ਪੁੱਛ, ਤੇਰੇ ਕਿਉਂ ਡਰਦੇ ਤੇ ਪੱਦ ਨਿਕਲਦੇ ਹੁੰਦੇ ਆ?
ਓਹੋ।
ਪੁੱਛ ਉਹਨੂੰ।
ਓਹੋ।
ਪੁੱਛਿਆ ਸੀ, ਮਾਮਾ ਕਹਿੰਦਾ ਨਹੀਂ, ਮੇਰੇ ਤੇ ਨਿਕਲਦੇ।
ਤੇ ਤੈਨੂੰ ਲੱਗਦੀ ਵੀ ਨਾਨੀ ਡਰਦੀ ਆ? ਤੇ ਫੇਰ
ਤੇ ਡਰਦੀ ਆ ਤੈਨੂੰ ਉੱਤੋਂ ਉੱਤੋਂ ਹੀ ਕਹਿਣ ਡਈ ਆ। ਇਹ ਮੈਂ ਇੱਧਰ ਇਹ ਮੈਂ ਤਾਂ ਉਂਗਲਾਂ ਨਾਲ ਡਰਾ ਦੇਣਾ ਨੂੰ ਉਂਗਲਾਂ ਨਾਲ।
ਤੇ ਤੈਨੂੰ ਕਹ ਗਾਂ ਤਾਂ ਆਓ। ਉਹਨੂੰ ਕਹ ਉਂਗਲ ਤੇ ਫਿਰ ਇਹ ਕਹ ਹੁਣ ਕੱਢ ਉਂਗਲ।
ਤੂੰ ਨਾਨੀ ਦੀ। ਤੇਰੀਆਂ ਭੈਣਾਂ ਲੇਟ ਉੱਠੀਆਂ ਈ।
ਪਰ ਇਹਨਾਂ ਨੂੰ ਉਦੋਂ ਪਤਾ ਲੱਗੂਗਾ ਜਦੋਂ ਬਗਾਨੇ ਘਰੇ ਜਾ ਕੇ ਉਹਨਾਂ ਨੇ ਖਿੱਚ ਖਿੱਚ ਕੇ ਉਠਾਇਆ।
ਤੇ ਤੂੰ ਵੀ ਬਗਾਨੇ ਘਰੇ ਜਾਣਾ।
ਹਾਂ, ਤੇ ਮੈਂ ਛੇਤੀ ਉੱਠ ਪੈਣੀ ਆ।
ਤੇਰੇ ਇਹਨੂੰ ਨਹੀਂ ਡਾਉਂਦੇ ਮੰਮੀ ਖਿੱਚ ਕੇ ਅਗਲੇ ਬਗਾਨੇ ਘਰ ਵਾਲੇ, ਠੀਕ ਹੈ ਨਾ? ਇਹ ਬਗਾਨੇ ਘਰ ਵਾਲੀ ਗੱਲ ਤੈਨੂੰ ਕਿੱਥੇ ਸਿੱਖੀ?
ਤੁਸੀਂ ਆਪ ਹੀ ਤਾਂ ਕਹਿੰਦੇ ਆ।
ਤੁਸੀਂ ਆਪ ਤਾਂ ਕਹਿੰਦੇ
ਬਗਾਨੇ ਘਰ ਤਾਂ ਬਾਈ ਜਾਣਾ ਪੈਣਾ ਤੁਹਾਨੂੰ, ਜਿਵੇਂ ਤੁਹਾਡੀ ਸਾਡੇ ਕੰਮ ਵਾਲੀ ਸਾਡੀ ਕੰਮ ਵਾਲੀ ਵੀ ਚੱਲੀ ਬਗਾਨੇ ਘਰੇ।
ਐਵੇਂ ਤਾਂ ਨਹੀਂ ਜਾਂਦੀਆਂ। ਤੂੰ ਕਹਿ ਐਵੇਂ ਤਾਂ ਨਹੀਂ ਜਾਂਦੀਆਂ,
ਬੱਬੇ ਤੂੰ ਕੀ ਗੱਲ, ਸਾਡੀ ਕੰਮ ਵਾਲੀ ਕਿੱਥੇ ਆ? ਭਰਾ, ਸਾਡੀ ਕੰਮ ਵਾਲੀ ਕਿੱਥੇ ਆ?
ਤੁਸੀਂ ਆ।
ਨਹੀਂ, ਸਾਡੀ ਕੰਮ ਵਾਲੀ ਕਿੱਥੇ ਆ ਦੱਸ?
ਤੂੰ ਕਹਿ ਸਾਡੇ ਕੰਮ ਵਾਲਾ ਹੀ ਆ, ਕੰਮ ਵਾਲੀ ਨਹੀਂ ਹੁੰਦੀ ਕੋਈ, ਕੰਮ ਵਾਲੇ ਹੀ ਰੱਖੇ ਸੀ।
ਕੰਮ ਵਾਲੇ ਰੱਖੇ ਆ।
ਕੰਮ ਵਾਲੀ ਤਾਂ ਆਵਾਜ਼ ਨਹੀਂ ਆਉਂਦੀ ਪਈ ਆਵੇ।
ਨਾ ਨਾ,
ਕੰਮ ਵਾਲੇ ਤਾਂ ਹੈ ਹੀ ਨਹੀਂ।
ਆਵੇ ਮਗਰ ਖੜੀ,
ਨਹੀਂ,
ਕੰਮ ਵਾਲੇ ਰੱਖੇ ਕੰਮ ਵਾਲੇ।
ਆਵੇ ਮਗਰ ਖੜੀ।
ਕੰਮ ਵਾਲੇ ਆ।
ਮਾਸੀ ਆ।
ਉਹ ਮਾਸੀ ਨਹੀਂ ਕਿ ਕੰਮ ਵਾਲੀ ਆਉਂਦਾ ਵਿਆਹ ਉਹਨੇ ਚੱਲ ਜਾਣਾ ਆ।
ਤੂੰ ਕਹਿ ਮਾਸੀ ਆ।
ਉਹ ਤਾਂ ਵਾਸੀ ਆ।
ਆਏ ਹਾਏ ਮੰਮੀ, ਤੈਨੂੰ ਪਤਾ ਮੋਟੇ ਨੇ ਕੱਲ ਦੀ ਰੋਟੀ ਨਹੀਂ ਖਾਧੀ ਗੀ, ਡਾਈਟ ਤੇ ਆ।
Prabh.
ਕਿੰਨਾ ਦਾ ਤਾਂ ਕਰਦਾ ਕੌਫੀ ਦਾ ਪੀ ਲੈਂਦਾ ਕੋਈ ਡਾਈਟ ਉਹਦੀ ਕੀ ਕਰੂਗੀ? ਤੂੰ ਨੀ ਜਿਵੇਂ ਪੀਂਦੇ ਆ ਵੀ ਤਾਂ ਕੱਲਾ ਬਾਟਾ ਉੱਡਾ ਵੀ ਫੜਿਆ ਹੱਥ 'ਚ।
ਹਾਂ, ਤੇ ਤਾਂ ਤੇ ਬਦਲੀ ਨਹੀਂ ਹੁੰਦਾ ਤੁਸੀਂ।
ਐ ਮੰਮੀ ਜਦੋਂ ਪੈਗ ਲਾਉਣਾ ਹੋਵੇ ਨਾ, ਉਹ ਆਜ਼ਾਰ ਹੁੰਦਾ।
ਓਹ ਪੈਗ ਪੈਗ ਪੈਗ।
ਨਹੀਂ, ਮੈਂ ਇਹ ਤਾਂ ਕਿਹਾ ਨਹੀਂ ਮੈਂ ਡਾਈਟ ਕਰਦੀ ਪਈ ਆ, ਮੈਂ ਤਾਂ ਕਿਹਾ ਮੈਂ ਚਾਹ ਤਾਂ ਪੀਂਦੀ ਪਈ ਆ।
ਯੈਸ। ਆਵੇ ਚੈਸ ਕਰੀਏ।
ਨਹੀਂ ਤੇ ਚੱਸ ਚੁੱਸ ਰਹਿਣ ਦੇ ਤੂੰ।
ਤੇਰਾ ਮਾਮਾ ਡਾਈਟ ਤੇ ਹੁਣ ਇਹਨੇ ਪਤਲਾ ਹੋ ਜਾਣਾ ਈ।
ਮੈਂ ਸ਼ਰਤ ਲਾ ਕੇ ਕਹਿੰਦੀ, ਜੇ ਇੱਕ ਕਿਲੋ ਵੀ ਘਟ ਗਿਆ ਨਾ, ਫਿਰ ਮੈਨੂੰ ਨੀਵੇਂ।
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।